ਇੱਕ ਵਾਰੀ ਦੀ ਗੱਲ ਹੈ, ਇੱਕ ਕੁੱਤੀ ਸੂਈ, ਉਹਦੇ ਦੋ ਕਤੂਰੇ ਹੋਏ। ਇੱਕ ਨੂੰ ਜੱਟ ਲੈ ਗਿਆ ਚੱਕ ਕੇ ਤੇ ਇੱਕ ਨੂੰ ਲੈ ਗਿਆ ਬਾਣੀਆ। ਜਦੋਂ ਉਹ ਕੁੱਤੇ ਗੱਭਰੂ ਹੋ ਗਏ, ਕਿਸੇ ਮੋੜ ਤੇ ਇਕੱਠੇ ਹੋ ਗਏ। ਹੁਣ ਜਿਹੜਾ ਜੱਟਾਂ ਵਾਲਾ ਕੁੱਤਾ ਸੀ, ਉਹਦਾ ਵਾਹਵਾ ਮੇਰੇ ਵਾਂਗੂ ਨਰੋਆ ਸੀ, ਢਿੱਡ ਢੁੱਡ ਕੱਢ ਰੱਖਿਆ ਸੀ। ਹੁਣ ਜਿਹੜਾ ਬਾਣੀਆਂ ਵਾਲਾ ਕੁੱਤਾ ਸੀ, ਉਹਦਾ ਟੂਕਣਾ ਵਿਚਾਰੇ ਦਾ ਸੁੱਕ ਕੇ ਢਿੱਡ ਨਾਲ ਲੱਗਿਆ ਪਿਆ। ਹੁਣ ਜੱਟਾਂ ਵਾਲਾ ਕੁੱਤਾ ਬਾਣੀਆਂ ਵਾਲੇ ਕੁੱਤੇ ਨੂੰ ਸਵਾਲ ਕਰਦਾ, ਕਹਿੰਦਾ ਬਾਈ ਕਿੱਥੇ ਰਹਿਣਾ, ਜਮੇ ਹੀ ਮਰ ਗਿਆ, ਜਿੱਥੇ ਰਹਿਣਾ ਕੁਝ ਖਾਣ ਨੂੰ ਨਹੀਂ ਦਿੰਦੇ। ਕਹਿੰਦਾ ਅਸਲ ਵਿੱਚ ਬਾਈ ਜੀ ਮੈਨੂੰ ਬਾਣੀਆਂ ਲੈ ਗਿਆ ਸੀ ਚੱਕ ਕੇ ਕੋਈ। ਬਨਿਆਣੀ ਦੀਆਂ ਕਹਿੰਦਾ ਚਵਾਨੀ ਜਿੱਡੀਆਂ ਜਿੱਡੀਆਂ ਰੋਟੀਆਂ ਹੁੰਦੀਆਂ, ਦਾਲ ਅੱਧੀ ਲਵੇਟ ਕੇ ਸਿੱਟਦੀ ਹੈ, ਬਸ ਅੱਧੇ ਭੁੱਖੇ ਅੱਧੇ ਤਿਹਾਏ, ਬਸ ਪੁੱਛਣਾ ਯਾਰ ਬੁਰਾ ਹਾਲ। ਦੁੱਧ ਕਹਿੰਦਾ 100 ਗ੍ਰਾਮ ਦੁੱਧ ਹੀ ਤੋਂ ਲੈਂਦੇ ਤੇ ਮੁਰਗਾ ਸ਼ੁਰਗਾ ਊਂ ਨੀ ਘਰੇ ਵੜਨ ਦਿੰਦੇ, ਬਹੁਤ ਬੁਰੇ ਹਾਲ ਆ। ਕਹਿੰਦਾ ਫਿਰ ਬਾਈ ਕਾਹਦੇ ਆਸਰੇ ਜਿਉਂਦਾ ਫਿਰਦਾ ਤੂੰ? ਕਹਿੰਦਾ ਉਹ ਤਾਂ ਬਾਣੀ ਵਾਲਾ ਕੁੱਤਾ ਹੁਣ ਜੱਟਾਂ ਵਾਲੇ ਕੁੱਤੇ ਨੂੰ ਕਹਿੰਦਾ ਬਾਈ ਉਹ ਤਾਂ ਮੈਂ ਤੈਨੂੰ ਦੱਸਣਾ, ਪਹਿਲਾਂ ਮੈਨੂੰ ਤੂੰ ਦੱਸ ਵੀ ਤੂੰ ਕਿੱਥੇ ਰਹਿਣਾ, ਬੜਾ ਨਰੋਇਆ ਹੋਇਆ ਯਾਰ। ਕਹਿੰਦਾ ਅਸਲ ਵਿੱਚ ਬਾਈ ਮੈਨੂੰ ਲੈ ਗਿਆ ਸੀ ਜੱਟ ਚੱਕ ਕੇ। ਕਹਿੰਦਾ ਜੱਟੀ ਦੀਆਂ ਚੱਕੀ ਦੇ ਕੁੜ ਜਿੱਡੀਆਂ ਜਿੱਡੀਆਂ ਰੋਟੀਆਂ, ਕਹਿੰਦਾ ਨਜ਼ਾਰੇ ਲੱਗਿਆ, ਕਹਿੰਦਾ ਕਦੇ ਕੁੱਕੜ ਸ਼ੁੱਕੜ ਵੀ ਵੱਢ ਲੈਂਦੇ ਆ, ਹੱਡੀ ਵੀ ਮਿਲ ਜਾਂਦੀ ਆ ਖਾਣ ਨੂੰ, ਪੁੱਛ ਨਾ। ਹੁਣ ਜੱਟਾਂ ਵਾਲਾ ਕੁੱਤਾ ਬਾਣੀ ਵਾਲੇ ਕੁੱਤੇ ਨੂੰ ਕਹਿੰਦਾ ਬਾਈ ਤੂੰ ਤਾਂ ਜਮੀ ਮਰ ਗਿਆ ਯਾਰ, ਜਿੱਥੇ ਕੁਛ ਖਾਣ ਨੂੰ ਨਹੀਂ ਮਿਲਦਾ ਉੱਥੇ ਕਾਹਦਾ ਜਿਉਣਾ ਯਾਰ, ਕਾਹਦੇ ਆਸਰੇ ਜਿਉਣਾ। ਹੁਣ ਬਾਣੀ ਵਾਲਾ ਕੁੱਤਾ ਜੱਟਾਂ ਵਾਲੇ ਕੁੱਤੇ ਨੂੰ ਕਹਿੰਦਾ ਅਸਲ ਵਿੱਚ ਬਾਈ ਜੀ ਜਿਹੜਾ ਮੇਰਾ ਬਾਣੀ ਹੈ, ਜਿਹੜਾ ਮੇਰਾ ਮਾਲਕ ਹੈ, ਉਹਦੇ ਦੋ ਵਿਆਹ ਹੋਏ ਆ। ਕਹਿੰਦਾ ਯਾਰ ਵਿਆਹ ਉਹਦੇ ਦੋ ਹੋਇਆ, ਤੂੰ ਵੀ ਭੁੱਖਾ ਤੇ ਮਰੀ ਜਾਂਦਾ। ਕਹਿੰਦਾ ਬਸ ਬਾਈ ਇੱਕ ਝਾਕ ਜੀ ਹੈ। ਕਹਿੰਦਾ ਫੇਰ ਵੀ ਦੱਸ ਤਾਂ ਸਹੀ ਯਾਰ ਕੀ ਝਾਕ ਹੈ। ਕਹਿੰਦਾ ਅਸਲ ਵਿੱਚ ਜਿਹੜਾ ਮੇਰਾ ਬਾਣੀ ਆ ਉਹ ਮੇਰਾ ਮਾਲਕ ਆ, ਉਹਦੇ ਦੋ ਵਿਆਹ। ਕਹਿੰਦਾ ਜਦੋਂ ਸੌਕਣਾ ਸੌਕਣਾ ਆਪਸ ਵਿੱਚ ਲੜਦੀ ਹੈ, ਕਹਿੰਦਾ ਮੈਂ ਕੋਲੇ ਖੜਾ ਹੁੰਦਾ। ਕਹਿੰਦਾ ਇੱਕ ਕਹਿੰਦੀ ਆ ਤੂੰ ਕਾਲੂ ਦੀ ਰੰਨ, ਇੱਕ ਕਹਿੰਦੀ ਆ ਤੂੰ ਕਾਲੂ ਦੀ ਰੰਨ, ਕਹਿੰਦਾ ਇਸੇ ਝਾਕ 'ਚ ਹੀ ਤੁਰੇ ਫਿਰਦੇ ਆ।